ਪੰਜਾਬ ਪੁਲਿਸ ਜੋ ਨਸ਼ਾ ਫੜਦੀ ਹੈ, ਉਸ ਦਾ ਕੀਤਾ ਕੀ ਜਾਂਦਾ ਹੈ? ਕਿੰਨਾ ਕੁ ਨਸ਼ਾ ਪੁਲਿਸ ਨੇ ਫੜ ਲਿਆ? ਕੀ ਸੱਚਮੁੱਚ ਹੀ ਨਸ਼ੇ ਨੂੰ ਪੁਲਿਸ ਨਸ਼ਟ ਕਰ ਦਿੰਦੀ ਹੈ? ਆਖਿਰ ਕੀ ਹੈ ਪੂਰੇ ਮਾਮਲੇ ਦੀ ਸੱਚਾਈ ਅਤੇ ਕੀ ਕਰਦੀ ਹੈ ਪੰਜਾਬ ਪੁਲਿਸ ਇਸ ਸਭ ਦੇ ਦਰਮਿਆਨ ਨਸ਼ੇ ਦਾ? ਆਓ ਤੁਹਾਨੂੰ ਦੱਸਦੇ ਹਾਂ। ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਪੰਜਾਬ ਪੁਲਿਸ ਨੇ ਸੂਬੇ ਦੇ ਦਸ ਜ਼ਿਲ੍ਹਿਆਂ ਦੇ ਵਿੱਚ ਡਰੱਗ ਡਿਸਪੋਜ਼ਲ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ, ਜਿਸ ਦੌਰਾਨ ਉਹ ਨਸ਼ਾ ਜੋ ਵੱਖ-ਵੱਖ ਰੇਡਾਂ ਦੇ ਦੌਰਾਨ, ਤਸਕਰਾਂ ਦੇ ਨਾਲ ਮੁਕਾਬਲੇ ਦੇ ਦੌਰਾਨ, ਬਾਰਡਰ ਦੇ ਉੱਪਰ ਤਲਾਸ਼ੀ ਮੁਹਿੰਮ ਦੇ ਦੌਰਾਨ ਅਤੇ ਆਪਰੇਸ਼ਨ ਕੈਸੋ ਵਰਗੇ ਵਿਸ਼ੇਸ਼ ਆਪਰੇਸ਼ਨ ਦੇ ਦੌਰਾਨ ਫੜਿਆ ਗਿਆ ਸੀ, ਉਸ ਨੂੰ ਨਸ਼ਟ ਕੀਤਾ ਜਾਵੇਗਾ। ਪੰਜਾਬ ਪੁਲਿਸ ਆਪਣੇ ਕੰਮ ਨੂੰ ਲੈ ਕੇ ਪੂਰੀ ਤਰ੍ਹਾਂ ਪਾਰਦਰਸ਼ੀ ਹੈ। ਇਸੇ ਲਈ ਪਹਿਲੀ ਵਾਰ ਸਭ ਦੇ ਸਾਹਮਣੇ ਹਜ਼ਾਰਾਂ ਕਿਲੋ ਨਸ਼ਾ ਅਤੇ ਲੱਖਾਂ ਹੀ ਨਸ਼ੀਲੀਆਂ ਗੋਲੀਆਂ ਨਸ਼ਟ ਕੀਤੀਆਂ ਜਾਣਗੀਆਂ, ਜਿਸ ਨਾਲ ਪੰਜਾਬ ਵਾਸੀਆਂ ਨੂੰ ਵੀ ਤਸੱਲੀ ਹੋ ਸਕੇ ਕਿ ਨਸ਼ੇ ਵਿਰੁੱਧ ਪੰਜਾਬ ਪੁਲਿਸ ਦੀਆਂ ਕੋਸ਼ਿਸ਼ਾਂ ਸਫਲ ਹੋ ਰਹੀਆਂ ਨੇ।
ਅੱਜ International Day Against Drug Abuse ਦੇ ਦਿਹਾੜੇ ਤੇ ਪੰਜਾਬ ਪੁਲਿਸ ਦਸ ਵੱਖਰੀ ਵੱਖਰੀ ਥਾਵਾਂ ਤੇ ਡਰੱਗ ਡਿਸਪੋਜ਼ਲ ਦੇ ਦੇ ਪ੍ਰੋਗਰਾਮ ਕਰ ਰਹੀ ਹੈ। ਤੋ ਇੱਕ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਸੀਜ਼ਡ ਡਰੱਗਸ ਹੈਗੇ, ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ ਹੈ। ਅੱਜ ਤਿਰਾਸੀ ਕਿਲੋ ਹੈਰੋਇਨ, ਤਿੰਨ ਹਜ਼ਾਰ ਪੰਜ ਸੌ ਸਤਵੰਜਾ ਕਿਲੋ ਅਫੀਮ ਅਤੇ ਸਾਢੇ ਚਾਰ ਲੱਖ ਕੈਪਸੂਲ ਤੇ ਗੋਲੀਆਂ ਡਿਸਪੋਜ਼ ਆਫ ਕੀਤੀ ਜਾਣਗੀ। ਇਹ ਡਰੱਗਸ ਦੇ ਖਿਲਾਫ ਲੜਾਈ ਲੜਾਈ ਦੇ ਵਿੱਚ ਇੱਕ ਟਰਾਂਸਪੇਰੈਂਟ ਵਰਕਿੰਗ ਹੈਗੀ।
ਦਸ ਜ਼ਿਲ੍ਹਿਆਂ ਦੇ ਵਿੱਚ ਕੀਤੇ ਜਾ ਰਹੇ ਡਰੱਗ ਡਿਸਪੋਜ਼ਲ ਪ੍ਰੋਗਰਾਮ ਦੇ ਦੌਰਾਨ ਤਿੰਨ ਹਜ਼ਾਰ ਪੰਜ ਸੌ ਸਤਵੰਜਾ ਕਿਲੋ ਅਫੀਮ, ਤਿਰਾਸੀ ਕਿਲੋ ਹੈਰੋਇਨ ਅਤੇ ਸਾਢੇ ਚਾਰ ਲੱਖ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਲੋਕਾਂ ਦੀਆਂ ਅੱਖਾਂ ਅੱਗੇ ਨਸ਼ਟ ਕੀਤੇ ਜਾਣਗੇ। ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਵਿਰੁੱਧ ਕੇਵਲ ਬਾਰਡਰ ਤੇ ਹੀ ਐਕਸ਼ਨ ਨਹੀਂ ਕੀਤਾ ਜਾ ਰਿਹਾ, ਸਗੋਂ ਪਿੰਡਾਂ ਤੇ ਮੁਹੱਲਿਆਂ ਦੇ ਵਿੱਚ ਵੀ ਥਾਂ-ਥਾਂ ਤੇ ਨਸ਼ਾ ਤਸਕਰਾਂ ਦੇ ਘਰਾਂ 'ਚ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਿਸ ਕਾਰਨ ਹੀ ਅੱਜ ਨਸ਼ੇ ਦੀ ਇੰਨੀ ਵੱਡੀ ਖੇਪ ਬਰਾਮਦ ਕਰਕੇ ਉਸ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਪੂਰੀ ਮੁਸ਼ਤੈਦੀ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਤਾਂ ਆਓ ਆਪਾਂ ਸਾਰੇ ਮਿਲ ਕੇ ਅੱਜ ਦੇ ਦਿਨ ਸਹੁੰ ਚੁੱਕੀਏ ਕਿ ਅਸੀਂ ਮਿਲ ਕੇ ਆਪਣੇ ਨੌਜਵਾਨਾਂ ਤੇ ਪਰਿਵਾਰ ਨੂੰ ਨਸ਼ਿਆਂ ਦੇ ਦਲਦਲ ਚੋਂ ਬਾਹਰ ਕੱਢਾਂਗੇ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ।